ਜਦੋਂ ਸਿੱਖਾਂ ਨੂੰ ਕਿਹਾ ਕਿ ਸਾਡੇ ਕੋਲ ਹਾਥੀ ਆ, ਉਹਦੀ ਖੁਰਾਕ ਇੱਕ ਵੇਲੇ ਦੀ 5 ਰੋਟੀਆਂ, ਪੀਪਾ ਦਾਲ ਦਾ, 5 ਸੇਰ ਗੰਢੇ, ਸੇਰ ਘਿਓ, ਏਡੀ ਵੱਡੀ ਖੁਰਾਕ ਹੈ। ਤੇ ਰਾਜਿਆਂ ਦੇ ਹਾਥੀ ਨੇ ਸ਼ਰਾਬ ਹੀ ਪੀਤੀ ਹੋਣੀ, ਉਹਨੇ ਕਿਹੜਾ ਖੁਰਾਕ ਖਾਧੀ ਹੋਣੀ ਹੈ। ਇੱਧਰ ਜਿਹੜਾ ਸਾਡੇ ਕੋਲ ਹਾਥੀ ਆ ਨਾ, ਇਹਦੇ ਸਾਹਮਣੇ ਰਾਜਿਆਂ ਦਾ ਹਾਥੀ ਟੇਕ ਹੀ ਨਹੀਂ ਸਕੇਗਾ। ਪੁੱਛਿਆ, ਮਹਾਰਾਜ ਕਿਰਪਾ ਕਰੋ ਉਹਦਾ ਨਾਮ ਲੈ ਦਿਓ। ਕਹਿੰਦੇ ਦੁਨੀ ਚੰਦ ਲੰਗਰ ਵੱਲੋਂ ਤੁਰਿਆ ਆ ਰਿਹਾ ਸੀ, ਸਤਿਗੁਰ ਦੀ ਨਿਗਾਹ ਚੜ ਗਿਆ, ਬੜਾ ਥਲਕ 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 ਕਰਦਾ। 7.5 ਮਣ ਜਿਹਦਾ ਵਜਨ ਹੋਵੇ ਤੇ ਹੁਣ ਸਰੀਰ ਵੀ ਖੁੱਲਾ ਹੀ ਹੋਊ ਨਾ, ਬੜਾ ਫੱਬਦਾ ਜਿਹਾ, ਬੜਾ ਰੱਬ ਦਾ ਜਿਹਾ ਸੋਹਣਾ ਲੱਗਦਾ, ਥਲਕ ਥਲਕ ਕਰਦਾ। ਜਦੋਂ ਸਤਿਗੁਰ ਜੀ ਨੇ ਕਿਹਾ ਨਾ ਕਿ ਸਾਡੇ ਕੋਲ ਹਾਥੀ ਆ ਦੁਨੀ ਚੰਦ, ਸੰਗਤ ਨੂੰ ਖੁਸ਼ੀ ਹੋਈ। ਤੇ ਇਹਨੇ ਜਦੋਂ ਆਵਾਜ਼ ਸੁਣੀ ਨਾ ਵੀ ਸਤਿਗੁਰ ਜੀ ਨੇ ਮੇਰਾ ਨਾਂ ਲੈਤਾ, ਇਹਨੂੰ ਬੁਖਾਰ ਚੜ ਗਿਆ। ਸਿੱਖਾਂ ਨੇ ਵੇਖਿਆ ਵੀ ਹੁਣ ਹਾਥੀ ਨਾਲ ਮੁਕਾਬਲਾ ਕਰੇਗਾ ਦੁਨੀ ਚੰਦ, ਪਰਖਾਂ ਹੋਣਗੀਆਂ ਤੇ ਵੇਖਾਂਗੇ ਖਲੋ ਕੇ ਵੀ ਸਾਡਾ ਹਾਥੀ ਜਿੱਤਦਾ ਕਿ ਉਹ ਜਿੱਤਦਾ। ਸਿੱਖਾਂ ਨੇ ਮਖੌਲ ਵਿੱਚ ਗੱਲ ਨੂੰ ਲੈ ਲਿਆ। ਜਦੋਂ ਇਹ ਕਹਾਣੀ ਬਣੀ, ਦੁਨੀ ਚੰਦ ਜਦੋਂ ਉਹਨੇ ਆਵਾਜ਼ ਸੁਣੀ ਉੱਥੋਂ ਹੀ ਵਾਪਸ ਹੋ ਗਿਆ। ਉਹਨੇ ਆਪਣੇ ਜਿਹੜੇ ਹਮਜੋਲੀ, ਆਪਣੇ ਹਾਣੀ, ਜਿਨ੍ਹਾਂ ਨੂੰ ਰੋਜ਼ ਤੜਕਾ ਖਵਾਉਂਦਾ ਸੀ ਵੀ ਆ ਜਾਓ, ਹੁੰਦੇ ਹੀ ਆ 2 4 10 20 ਸੱਜਣ, ਉਹਨਾਂ ਨੂੰ ਕਰਕੇ ਇਕੱਠੇ ਉਹਨਾਂ ਕਿਹਾ, ਵੀਰੋ ਤੁਸਾਂ ਕੁਝ ਸੁਣਿਆ? ਉਹਨੇ ਕਿਹਾ ਨਹੀਂ, ਮੈਨੂੰ ਸਤਿਗੁਰ ਜੀ ਨੇ ਕਹਿ ਦਿੱਤਾ ਵੀ ਹਾਥੀ ਨਾਲ ਲੜਾਉਣਾ, ਤੁਸੀਂ ਦੱਸੋ ਵੀ ਬੰਦਾ ਹਾਥੀ ਨਾਲ ਲੜ ਸਕਦਾ? ਉਹਨਾਂ ਕਿਹਾ ਨਹੀਂ, ਕਿਉਂਕਿ ਉਹਦੇ ਹਮਦਰਦੀ ਸੀ ਨਾ। ਉਹਨਾਂ ਕਿਹਾ ਨਹੀਂ ਲੜ ਸਕਦਾ। ਉਹਨਾਂ ਕਿਹਾ ਫਿਰ ਸਤਿਗੁਰ ਜੀ ਨੇ ਮੇਰਾ ਨਾਮ ਲੈ ਦਿੱਤਾ, ਕਹਿੰਦੇ ਰਾਜਿਆਂ ਦਾ ਹਾਥੀ ਆਉਣਾ, ਸ਼ਰਾਬ ਨਾਲ ਰੱਜਿਆ ਆਉਣਾ, 7 ਤਵੇ ਉਹਦੇ ਮੱਥੇ 'ਚ ਬੱਝੇ ਹੋਣੇ ਆ, ਸੁੰਡ ਦੇ ਨਾਲ ਤਲਵਾਰ ਬੱਝੀ ਹੋਣੀ, ਤੇ ਸਤਿਗੁਰ ਜੀ ਕਹਿੰਦੇ ਆ ਵੀ ਤੂੰ ਉਹਦਾ ਮੁਕਾਬਲਾ ਕਰਨਾ। ਉਹਨਾਂ ਕਿਹਾ ਦੁਨੀ ਚੰਦਾ ਮੁਕਾਬਲਾ ਤੇ ਫਿਰ ਕਰਨਾ ਹੀ ਪੈਣਾ। ਉਹਨੇ ਕਿਹਾ ਤੁਸੀਂ ਮੇਰੇ ਨਾਲ ਦੇ ਹੋ ਕੇ ਤੁਸੀਂ ਵੀ ਮੇਰੀ ਮੌਤ ਹੀ ਉਡੀਕ ਰਹੇ ਹੋ। ਉਹਨਾਂ ਕਿਹਾ ਕੀ ਕਹਾਣੀ, ਅਸੀਂ ਨਹੀਂ ਮੌਤ ਮੰਗਦੇ, ਪਰ ਗੁਰੂ ਜੀ ਦਾ ਬਚਨ ਵੀ ਕਿਹੜਾ ਟਾਲੇ।
ਉਹਨਾਂ ਕਿਹਾ, ਇੱਕੋ ਇੱਕ ਤੇਰੀ ਫਰਿਆਦ ਸੁਣ ਸਕਦੇ ਆ ਪੰਜ ਪਿਆਰੇ ਸਾਹਿਬਾਨ, ਉਹਨਾਂ ਦੇ ਕੋਲ ਚਲੇ ਜਾ। ਉਹ ਸਤਿਗੁਰੂ ਜੀ ਨੂੰ ਕਹਿਣ ਤੇ ਫੇਰ ਭਾਵੇਂ ਟਾਲਾ ਹੋਵੇ, ਨਹੀਂ ਤੇ ਤੈਨੂੰ ਲੜਨਾ ਹੀ ਪੈਣਾ। ਇਹ ਤੁਰਿਆ, ਭਾਈ ਦਇਆ ਸਿੰਘ ਜੀ ਦੇ ਕੈਂਪ ਵਿੱਚ ਗਿਆ। ਬੜੇ ਅਦਬ ਦੇ ਨਾਲ ਸੀਸ ਝੁਕਾ ਕੇ ਇਹਨੇ ਫਤਿਹ ਬੁਲਾਈ। ਫਤਿਹ ਪ੍ਰਵਾਨ ਹੋਈ। ਭਾਈ ਦਇਆ ਸਿੰਘ ਜੀ ਨੇ ਪੁੱਛਿਆ ਕਿ ਆਓ ਦੁਨੀ ਚੰਦ ਜੀ, ਕਿਵੇਂ ਆਉਣੇ ਹੋਏ? ਉਹਨਾਂ ਕਿਹਾ, ਜੀ ਤੁਸੀਂ ਵੀ ਦਰਬਾਰ ਦੇ ਅੰਦਰ ਸੀ ਜਦੋਂ ਸਤਿਗੁਰ ਜੀ ਨੇ ਮੇਰਾ ਨਾਮ ਲਿਆ ਕਿ ਮੈਂ ਹਾਥੀ ਦੇ ਨਾਲ ਲੜਦਾ। ਭਾਈ ਦਇਆ ਸਿੰਘ ਜੀ ਕਹਿਣ ਲੱਗੇ, ਦੁਨੀ ਚੰਦ ਜੀ ਤੁਸੀਂ ਬੜੇ ਭਾਗ ਵਾਲੇ, ਬੜੇ ਕਰਮਾਂ ਵਾਲੇ, ਤੂੰ ਵੱਡਾ ਜਰਨੈਲ, ਤੇਰੀਆਂ 21 ਕੁਲਾਂ ਤਰ ਗਈਆਂ। ਸਤਿਗੁਰ ਜੀ ਨੇ ਕਿਸੇ ਜਰਨੈਲ ਵੱਲੇ ਇਸ਼ਾਰਾ ਨਹੀਂ ਕੀਤਾ। ਉਹ ਦੁਨੀ ਚੰਦਾ, ਤੇਰੇ ਵੱਡੇ ਕਰਮ ਜਾਗੇ। ਜਿੱਥੋਂ ਤੱਕ ਮੇਰਾ ਮੰਨਣਾ, ਭਾਈ ਦਇਆ ਸਿੰਘ ਜੀ ਕਹਿਣ ਲੱਗੇ, ਤੇਰੇ ਦਾਦੇ ਦੀ ਕੀਤੀ ਹੋਈ ਸੇਵਾ ਦਾ ਫਲ ਈ ਸਤਿਗੁਰੂ ਤੇਰੀ ਝੋਲੀ ਪਾਉਣ ਲੱਗੇ, ਤੇਰਾ ਨਾਮ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਏਗਾ। ਉਹ ਕਾਰਜ ਤਾਂ ਗੁਰੂ ਨੇ ਕਰਨਾ, ਤੈਨੂੰ ਸਿਰਫ ਮਾਣ ਹੀ ਦੇਣ ਲੱਗੇ। ਉਹਨੇ ਹੱਥ ਜੋੜ ਕੇ ਆਖਿਆ, ਇਹ ਮਾਣ ਕਿਸੇ ਹੋਰ ਨੂੰ ਦੇ ਲੈਣਾ, ਏਡਾ ਵੱਡਾ ਮਾਣ ਹੈ ਜਿਹੜਾ ਇਹ ਕਿਸੇ ਜਰਨੈਲ ਨੂੰ, ਕਿਸੇ ਯੋਧੇ ਨੂੰ। ਸਾਰੇ ਲੜਨ ਵਾਲੇ ਨਹੀਂ ਹੁੰਦੇ, ਬਹੁਤੇ ਫੜਾਂ ਹੀ ਮਾਰਨ ਵਾਲੇ ਹੁੰਦੇ। ਅੱਜ ਵੀ ਜਿੰਨੇ ਨਾਲ ਹੋਣ ਉਹ ਸਾਰੇ ਨਹੀਂ ਨਾ ਮਾਰਨ ਵਾਲੇ ਹੁੰਦੇ ਤੇ ਨਾ ਖਾਣ ਹੀ ਵਾਲੇ ਹੁੰਦੇ ਆ। ਵੇਲੇ ਸੁੱਖਾਂ ਦੇ ਸਾਰੀ ਦੁਨੀਆ ਉਹ ਕੁਰਸੀਆਂ ਖਿੱਚ ਖਿੱਚ ਗਾਂਹ ਕਰਦੇ ਆ। ਜਦੋਂ ਸੁੱਖ ਹੋਵੇ ਨਾ, ਜਦੋਂ ਛਕਣ ਛਕਾਉਣ ਦੀ ਵਾਰੀ ਹੋਵੇ, ਵੇਲੇ ਸੁੱਖਾਂ ਦੇ ਸਾਰੀ ਦੁਨੀਆ ਨੇੜੇ ਢੁੱਕ ਢੁੱਕ ਬਹਿੰਦੀ, ਪਰਖੇ ਜਾਣ ਸੱਜਣ ਉਸ ਵੇਲੇ ਜਦ ਬਾਜੀ ਪੁੱਠੀ ਪੈਂਦੀ।
ਪਵੇ ਨਾ ਉਦੋਂ ਵਿਰਲੇ ਹੀ ਸਾਥ ਦੇਣ, ਵੇਖਣ ਚ ਆਇਆ ਬਹੁਤੇ ਕੰਨੀ ਕਤਰਾਉਂਦੇ ਨੇ। ਦੁੱਖ ਸੁੱਖ ਹੁੰਦੇ ਕਹਿੰਦੇ ਕੱਪੜੇ ਸਰੀਰ ਦੇ ਨੇ, ਗੁਰਬਾਣੀ ਵਿੱਚ ਗੁਰਦੇਵ ਫਰਮਾਉਂਦੇ ਨੇ। ਕਰਾਂ ਦਾ ਝੱਖੜ ਵਗੇ ਤੇ ਪਾਣੀ ਵਿੱਚ ਪੈਣ ਛੱਲਾਂ, ਵਿਰਲੇ ਮਲਾਹ ਉਦੋਂ ਬੇੜੀ ਬੰਨੇ ਲਾਉਂਦੇ ਨੇ। ਪੈਣ ਜਾਂ ਕਸ਼ਟ ਸੱਚ ਆਖਦਾ ਕਪੂਰ ਸਿੰਘ, ਮਿੱਤਰਾਂ ਦਾ ਸਾਥ ਉਦੋਂ ਵਿਰਲੇ ਨਿਭਾਉਂਦੇ ਨੇ।
ਉਹਨੇ ਕਦੋਂ ਤਪਦਿਕ ਨੂੰ ਦੂਰ ਕੀਤਾ, ਜਿਹੜੇ ਵੈਦ ਤੋਂ ਦੂਰ ਜ਼ੁਕਾਮ ਨਾ ਹੋ। ਉਥੇ ਵੈਰ ਸਹੇੜਨਾ ਨਹੀਂ ਚੰਗਾ, ਜਿੱਥੇ ਵਤਨ ਕਬੀਲੜਾ ਗਾਵ ਨਾ ਹੋ। ਸੂਰਮਤਾਈ ਦਾ ਮਤ ਹਥਿਆਰ ਪੈਨੇ, ਜੇਕਰ ਦਿਲੋਂ ਵੀ ਪੁਰਸ਼ ਵਰਿਆਮ ਨਾ ਹੋ। ਕਾਤੋਂ ਹੱਥ ਦੇ ਵਿੱਚ ਤਲਵਾਰ ਫੜਨੀ, ਜੇਕਰ ਜੰਗ ਦੇ ਵਿੱਚ ਕਤਲਾਮ ਨਾ ਹੋ।
ਹਰੇ ਹਰੇ ਕਹਿਣਿਆਂ ਤੋਂ, ਪਰੇ ਪਰੇ ਰਹਿਣਿਆਂ ਤੋਂ, ਘਰੇ ਘਰੇ ਬਹਿਣਿਆਂ ਤੋਂ ਬਣੀਦਾ ਲੜਾਕੇ ਨਾ। ਦੁੱਧਾਂ ਦੇ ਪਿਆਕਲਾਂ ਤੋਂ, ਮੱਖਣੀ ਦੇ ਖਵਾਕਲਾਂ ਤੋਂ, ਦਿਲਾਂ ਦੇ ਡਰਾਕਲਾਂ ਤੋਂ ਕੱਟੇ ਜਾਣ ਫਾਕੇ ਨਾ। ਕਾਮੀ ਵਿਭਚਾਰੀਆਂ ਤੋਂ, ਪੇਟ ਦੇ ਪੁਜਾਰੀਆਂ ਤੋਂ, ਦੇਸ਼ ਦੇ ਗਦਾਰੀਆਂ ਤੋਂ ਸੁਧਰਦੇ ਇਲਾਕੇ ਨਾ। ਕਰਤਾਰ ਜਾਣ ਹੀਲੇ ਬਿਨਾ, ਖੂਨ ਜੋਸ਼ੀਲੇ ਬਿਨਾ, ਮਰਦ ਅਣਖੀਲੇ ਬਿਨਾ ਜਿੱਤੇ ਜਾਣ ਸਾਕੇ ਨਾ।